ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀ ਇੱਕ P R T C ਦੀ ਬੱਸ ਅ, ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ ਇੱਕ ਸੌ ਉੱਨੀ ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ ਟੂ ਡੇਜ਼ ਅਸੀਂ ਇਹ ਚੋਰੀ ਅਹ, ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜ- ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ। ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀ ਇੱਕ P R T C ਦੀ ਬੱਸ ਅ, ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ ਇੱਕ ਸੌ ਉੱਨੀ ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ ਟੂ ਡੇਜ਼ ਅਸੀਂ ਇਹ ਚੋਰੀ ਅਹ, ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜ- ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ। ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀ ਇੱਕ P R T C ਦੀ ਬੱਸ ਅ, ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ ਇੱਕ ਸੌ ਉੱਨੀ ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ ਟੂ ਡੇਜ਼ ਅਸੀਂ ਇਹ ਚੋਰੀ ਅਹ, ਅਹ, ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਅਹ ਹੁਣ ਜਿਹੜੀ ਮੁੱਢਲੀ ਪੜ- ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ?
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ। ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਦਿਨੀ ਇੱਕ P R T C ਦੀ ਬੱਸ ਅ, ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ ਇੱਕ ਸੌ ਉੱਨੀ ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਇਹੀ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਦੋਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ ਟੂ ਡੇਜ਼ ਅਸੀਂ ਇਹ ਚੋਰੀ ਅਹ, ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਅਹ ਹੁਣ ਜਿਹੜੀ ਮੁੱਢਲੀ ਪੜ- ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ?
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ।